ਲਓ ਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਸਾਡੇ ਫੇਸਬੁੱਕ ਤੇ YouTube channel ਤੇ। ਤੇ ਹਰ ਰੋਜ਼ ਦੀ ਤਰ੍ਹਾਂ ਆਪਾਂ ਪਹੁੰਚ ਗਏ ਹਾਂ ਕੋਟਕਪੂਰੇ ਮੰਡੀ ਦੇ ਵਿੱਚ ਤੂੜੀ ਦੀ ਬੋਲੀ ਤੇ। ਨਗ ਤੁਸੀਂ ਦੇਖ ਸਕਦੇ ਹੋ ਜੀ, 4 ਤੇ 5 ਨਗ ਆਏ ਅੱਜ ਸਾਰੇ। ਤੇ ਕੱਲ੍ਹ ਜਿਹੜੀ ਤੂੜੀ ਵਿਕੀ ਆ 250 ਤੋਂ ਲੈ ਕੇ 300 ਦੇ ਵਿੱਚ ਵਿੱਚ ਵਿਕੀ ਆ। ਅੱਜ 5 ਕੁ ਨਗ ਆਏ ਆ, ਦੇਖਦੇ ਆ ਅੱਜ ਜਿਹੜੀ ਤੂੜੀ ਕੀ ਰੇਟ ਜਾਂਦੀ ਹੈ। ਤੂੜੀ ਦਾ ਇਸ ਵਾਰ ਮੰਦਾ, ਇਸ ਕਰਕੇ ਨਗ ਵੀ ਨਹੀਂ ਆ ਰਹੇ। ਦੇਖ ਸਕਦੇ ਹੋ ਸਿਰਫ 5 ਹੀ ਨਗ ਆਏ ਆ। ਤੇ ਬਾਕੀ ਫਿਰ ਬੋਲੀ ਸਟਾਰਟ ਹੋਣ ਵਾਲੀ ਹਰ ਰੋਜ਼ ਦੀ ਤਰ੍ਹਾਂ 7 ਵਜੇ ਜਿਹੜੇ ਬੋਲੀ ਦਾ ਟਾਈਮ ਆ ਜੀ ਕੋਟਕਪੂਰੇ ਮੰਡੀ ਦੇ ਵਿੱਚ। ਦੇਖਦੇ ਹਾਂ ਆਪਾਂ ਤੂੜੀ ਕੀ ਰੇਟ ਜਾਂਦੀ ਹੈ ਜੀ। ਲਓ ਜੀ, ਬੋਲੀ ਜਿਹੜੀ ਸਟਾਰਟ ਹੋਣ ਲੱਗੀ, ਟਾਈਮ ਜਿਹੜਾ 7 ਵੱਜ ਗਏ ਜੀ ਪੂਰੇ। ਤੇ ਨਗ ਆਏ ਅੱਜ 5 ਜੀ, ਤੇ ਗਾਹਕ ਵੀ ਬਹੁਤ ਆ। ਦੇਖਦੇ ਹਾਂ ਤੂੜੀ ਕੀ ਰੇਟ ਜਾਂਦੀ ਹੈ। ਤਰੀਕ ਹੈਗੀ ਹੈ 1 ਅਪ੍ਰੈਲ 2025। ਲਓ ਜੀ, ਬੋਲੀ ਸਟਾਰਟ ਹੋਣ ਲੱਗੀ, ਦੇਖਦੇ ਹਾਂ ਕੀ ਰੇਟ ਜਾਂਦੀ ਤੂੜੀ ਅੱਜ।
ਦਾਣਾ ਪਾਣੀ ਲਿਖਿਆ ਉੱਥੇ ਜਾਊਗਾ। ਹੈ ਜਿੱਥੇ ਦਾਣਾ ਪਾਣੀ ਲਿਖਿਆ ਉੱਥੇ ਜਾਊਗਾ। ਹਾਂ, ਉਹੀ ਤਾਂ ਗੱਲ ਆ, ਮੈਂ ਦੱਸਦਾ ਪਹਿਲਾਂ ਮੈਂ। ਹਾਂਜੀ, ਬੋਲੋ। ਹੈ 220 ਰੁਪਏ ਹੈ 25, 250, 250, 250, 60, 65, 70, 80, 90, 300। ਤੇਰੇ ਹੀ ਆ 300 ਰੁਪਿਆ। ਬੋਲਣਾ ਬਾਈ ਨਾ, 300 ਰੁਪਏ ਬਾਈ।
ਲਓ ਜੀ, ਪਹਿਲੀ ਟਰਾਲੀ ਲੱਗ ਗਈ, 300 ਰੁਪਇਆ ਲੱਗ ਗਿਆ ਜੀ ਪਹਿਲੀ ਟਰਾਲੀ। ਤੇ ਨਗ ਰਹੇ 4 ਹੋਰ ਜੀ। ਇਹ ਦੇਖਦੇ ਹਾਂ ਜਿਹੜੇ 4 ਨਗ ਆ ਉਹ ਕੀ ਰੇਟ ਜਾਂਦੀ ਆ।
ਆਇਆ।
ਲਓ ਜੀ, ਦੂਸਰੀ ਟਰਾਲੀ ਤੇ ਦੇਖਦੇ ਹਾਂ ਕੀ ਰੇਟ ਜਾਂਦਾ।
ਕੰਡੇ ਦੀ ਜਾਂ ਕੋਈ ਨਹੀਂ, ਕੋਈ ਨਹੀਂ। ਬੋਲੋ ਜੀ, ਬੋਲੋ। 250, 55, ਹਾਂ ਬਈ, 60, 65, 70, 75, 80, 85, 90, ਹਾਂ ਬਈ, 95, 300, 300 ਬੋਲਾਂਗੇ ਨਾ, 300 ਰੁਪਏ ਬਾਈ ਜੀ।
ਲਓ ਜੀ, ਦੂਸਰੀ ਟਰਾਲੀ 300 ਰੁਪਇਆ ਲੱਗ ਗਈ ਜੀ। ਅੱਜ ਜਿਹੜਾ ਰੇਟ ਆ ਕੱਲ੍ਹ ਨਾਲੋਂ ਥੋੜ੍ਹਾ ਜਿਹਾ ਫਰਕ ਆ ਜੀ। ਕੱਲ੍ਹ 250 ਤੋਂ ਲੈ ਕੇ 300 ਦੇ ਵਿੱਚ ਵਿੱਚ ਕੀ ਸੀ, ਤੇ ਅੱਜ ਜਿਹੜਾ ਪਹਿਲੀਆਂ ਦੋ ਟਰਾਲੀਆਂ ਦਾ ਰੇਟ 300 ਰੁਪਇਆ ਲੱਗਿਆ ਜੀ। ਚਲੋ ਜੀ, ਨਗ ਲੈ ਕੇ 3 ਹੋਰ ਜੀ। ਇਹ 3 ਨਗ ਦੇਖਦੇ ਹਾਂ ਕੀ ਰੇਟ ਜਾਂਦੇ ਆ।
ਨਹੀਂ ਨਹੀਂ, ਦੋਵੇਂ 300 ਆ।
105 ਨਹੀਂ ਹੋਈ ਆ।
300 300 ਹੋਈਆਂ ਦੋਨੇ। 300 ਹੋਈ ਆ, 300 ਹੋਈ ਆ। ਨਹੀਂ, ਰੌਲਾ ਕਾਹਦੇ ਪੈਣਾ? ਇੰਨੇ ਕੈਮਰੇ ਚੱਲਦੇ, ਰੌਲਾ ਪੈਣ ਦਿੰਦੇ ਆ? ਮੈਂ ਕਰ ਲਾਂਗੇ।
ਆਪਾਂ ਚੱਲਦੇ ਆਂ।
ਕੀ ਆ ਬਾਈ? ਬੋਲੋ ਜੀ।
ਕਾ ਇੱਥੋਂ ਫਿਰ ਤੁਲਾ ਕੇ ਲੈ ਆਈ ਤੂੰ। ਉਹ ਗਰੂੜ ਕਰਾ ਲਾਂਗੇ, ਉਹਦਾ ਕਟਾਰੀਆ 9 ਵਜੇ ਖੁੱਲੂਗਾ।
ਬੋਲੋ ਬੋਲੋ। 250, 250, 250, 55, 60। ਓਏ ਚਾਚਾ ਭਤੀਜਾ।
ਆ ਗਿਆ, ਆ ਗਿਆ, ਆ ਗਿਆ, ਆ ਗਿਆ, ਯਾਦ ਕੀਤਾ।
60, 65, 70, 75, 80, 85, 285, 90, 290, 95, 200, 300 ਰੁਪਿਆ। 300 ਬੋਲਾਂਗੇ ਨੇ। 300 ਰੁਪਏ ਬਾਈ ਜੀ। ਕਿਹਦੀ ਆ?
ਲਓ ਜੀ, ਤੀਸਰੀ ਟਰਾਲੀ ਵੀ ਜਿਹੜੀ 300 ਰੁਪਇਆ ਲੱਗ ਗਈ। ਅੱਜ ਤਿੰਨੇ ਟਰਾਲੀਆਂ 300 ਰੁਪਇਆ ਲੱਗ ਗਈ। ਨਾਗ ਰਹਿ ਗਏ ਸਾਰੇ ਦੋ ਹੋਰ ਜੀ। ਇਹ ਦੇਖਦੇ ਆ ਕੀ ਰੇਟ ਜਾਂਦੀ ਆ। ਆ 300 300 ਹੋ ਗਈ ਜੀ।
ਬੋਲੋ ਜੀ। ਨਹੀਂ, ਮੈਂ ਕਿਹਾ ਤਾਂ ਦੂਜਾ ਸੀ, ਕਹਿੰਦਾ ਮੈਂ ਬੱਬੂ ਆ। ਕਿਹਾ ਤਾਂ ਹੋ ਗਿਆ। ਇਹ ਬਾਤ 2 ਵਜੇ ਖੜ ਜਾਂਦਾ ਸੀਗਾ। ਹਾਂ ਬਈ ਕਰ 250, 55, 60, 65, 70, 75, 80, 85, 300, 300 ਬੋਲਾਂਗੇ ਨਾ। 5, 305 ਬੋਲਦਾ ਕੋਈ? 305 ਰੁਪਏ ਬਾਈ।
ਲਓ ਜੀ, ਇਹ ਵੀ ਲੱਗ ਗਈ 300 ਤੇ 5 ਰੁਪਏ। ਚੌਥੀ ਟਰਾਲੀ ਦਾ ਜਿਹੜਾ 5 ਰੁਪਏ ਰੇਟ ਵਧਿਆ ਤੇ ਬਾਕੀ ਸਾਰੀਆਂ ਤਿੰਨ ਟਰਾਲੀਆਂ ਜਿਹੜੀਆਂ 3-300 ਰੁਪਏ ਲੱਗੀਆਂ ਜੀ। ਲਓ ਜੀ, ਨਾਗ ਰਹਿ ਗਿਆ ਇੱਕ ਹੋਰ, ਇਹ ਦੇਖਦੇ ਆ ਕੀ ਰੇਟ ਜਾਂਦਾ।
ਥੱਲੇ ਆਈ ਉੱਥੇ।
ਲਓ ਜੀ, ਇੱਕ ਨਾਗ ਰਹਿ ਗਿਆ।
ਆਜੋ, ਲੈਣੀ ਇਹਦਾ ਭਾਅ ਦਾ ਜਾਇਜ਼ ਆ, 300 ਰੁਪਏ ਮਹਿੰਗੀ ਕਾਹਦੀ ਆ? ਆ ਤੁਸੀਂ ਆ ਦਾ ਪਰਦਾ ਰੱਖਣਾ ਕਿਉਂ ਬਈ? ਬੋਲੋ। 300 ਹੀ ਰੱਖ ਯਾਰ। 300 ਰੁਪਿਆ, 300 ਰੁਪਿਆ, 5, 10, 310 ਬੋਲਾਂ ਕਿ 310 ਰੁਪਏ ਬਾਈ ਕਿੱਧਰ ਗਿਆ?
ਲਓ ਜੀ, ਇਹ ਲੱਗੀ 300 ਤੇ 10 ਰੁਪਏ ਰੇਟ। ਅੱਜ ਜਿਹੜਾ ਟੌਪ ਰੇਟ ਰਿਹਾ 300 ਤੇ 10 ਰੁਪਏ ਰਹੀ। ਤਿੰਨ ਟਰਾਲੀਆਂ ਲੱਗੀਆਂ 3-300 ਰੁਪਏ, ਇੱਕ ਲੱਗੀ ਆ 305, ਇੱਕ ਲੱਗੀ ਆ 310 ਰੁਪਏ ਲੱਗੀ ਜੀ। ਅੱਜ ਨਗ ਸਾਰੇ ਪੰਜ ਹੀ ਆਏ ਸੀ। ਤੇ ਬਾਕੀ ਫਿਰ ਮਿਲਦੇ ਆ ਕੱਲ ਨੂੰ ਠੀਕ 7 ਵਜੇ ਜੀ। ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਨੂੰ ਕਰੋ ਵੱਧ ਤੋਂ ਵੱਧ ਸ਼ੇਅਰ ਜੀ।